ਆ ਜਾ ਯਾਰ।
ਹਾਂਜੀ ਹਾਂਜੀ।
ਭਾੜ ਭੋੜ ਦੀ ਹੋਣੀ ਯਾਰ, ਲਾਈਟਾਂ ਵੀ ਜਗਦੀਆਂ।
ਇਧਰ ਨੂੰ ਆ ਕਿੱਦਾਂ ਗਿਆ?
ਉਹ ਪਿੱਛੇ ਨੂੰ ਹੋ ਜਾ ਯਾਰ ਹੁਣ। ਬੰਦੇ ਤਾਂ ਨਹੀਂ ਹੈਗੇ ਵਿੱਚ।
ਔਰ ਰੱਸੀ ਹੈਗੀ ਆ। ਆ ਲੈ ਆ ਲੈ, ਦੋਰੀ ਡਬਲ।
ਓਏ ਕਵਾੜ ਵਾਲੀ ਗੱਡੀ ਹੈ ਇਹ, ਜਾਂਦੀ ਲੈ।
ਆਜ ਕੀ ਤਾਇਆ ਵਾਲੇ ਵੀ ਆ ਗਏ ਆ।
ਓਏ ਅਗਲਾ ਸ਼ੀਸ਼ਾ ਤੋੜਨਾ ਪੈਣਾ ਵਾ। ਉਹ ਜਾਮ ਹੋ ਗਈ ਹੋਣੀ ਬਾਰੀ ਤੇ। ਅਗਲਾ ਸ਼ੀਸ਼ਾ ਖੁੱਲਣਾ ਹੀ ਨਹੀਂ ਇੱਥੇ ਦੇ। ਹਾਂਜੀ ਹਾਂਜੀ। ਹੈ
ਬੰਦਾ ਨਹੀਂ ਆ ਪਾਏਗਾ ਬਾਹਰ।
ਹੁਣ ਅੱਜ ਅਚਾਨਕ ਹੀ ਖੜੇ ਗੱਡੀ ਇੱਧਰ ਲੱਗੇ ਨੱਪਣ ਦੀ।
ਬੰਦਾ ਬਾਹਰ ਕੱਢ ਲਿਆ ਸੀ। ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਘੋਲਦਿਆਂ ਨੂੰ। ਗੱਡੀ ਨੂੰ ਕਿੰਨੀ ਦੇਰ ਦਾ ਫੋਨ ਕੀਤਾ ਹੋਇਆ, ਗੱਡੀ ਹੱਲੇ ਤੱਕ ਨਹੀਂ ਪਹੁੰਚੀ। ਹੁਣ ਆਈ ਗੱਡੀ ਦੇਖੋ।
ਜਦੋਂ ਇਹਨੂੰ ਡਰਾਈਵਰ ਨੂੰ ਕੱਢ ਲਿਆ, ਇਹ ਗੱਡੀ ਡਿੱਗੀ ਕਿੱਦਾਂ ਮੰਨ ਲਓ?
ਇਹ ਪਤਾ ਨਹੀਂ ਜੀ ਕਿੱਦਾਂ ਡਿੱਗੀ ਆ, ਲੇਕਿਨ ਬੰਦੇ ਨੂੰ ਇਹ ਬਾਜਾਂ ਮਾਰੀਆਂ। ਬੰਦਾ ਇੱਕੋ ਹੀ ਸੀਗਾ, ਇਹ ਕੱਢ ਲਿਆ।
ਬੰਦਾ ਇੱਕੋ ਹੀ ਹੈ ਵਿੱਚ, ਹੋਰ ਤਾਂ ਅੱਛਾ, ਇਹ ਕੀ ਲੋ- ਲੋਡ ਹੈ ਗੱਡੀ?
ਹਾਂਜੀ, ਲੋਡ ਆ, ਲੋਡ।
ਕੀ ਆ ਗੱਡੀ ਦੇ ਵਿੱਚ?
ਇਹ ਪੂਰਾ ਲੋਡ ਆ।
ਇਹ ਹੱਥ ਦੇ ਵਿੱਚ ਤੁਹਾਡੇ ਸਰੀਆ ਫੜਿਆ ਹੋਇਆ।
ਇਹ ਸਰੀਆ ਦੇ ਭਰਾ ਰਾਡ ਆ।
ਰਾਡ ਆਏ ਤੋੜ ਕੇ ਕੱਢੀ ਹੈ ਮਤਲਬ? ਅੱਛਾ ਅੱਛਾ, ਤੁਸੀਂ ਕਿੱਥੇ ਕਿੱਥੇ ਦੇ ਹੋ?
ਸਰ, ਅਸੀਂ ਚੋਹਾਲ ਦੇ ਜੀ ਇੱਥੇ।
ਚੋਹਾਲ ਦੇ, ਇਸੇ ਪਿੰਡ ਦੇ ਹੋ?
ਹਾਂਜੀ, ਇਸੇ ਪਿੰਡ ਦੇ।
ਤੇ ਇਹ ਜਿਹੜਾ ਹਾਦਸਾ ਹੋਇਆ, ਇਹ ਕਿੱਦਾਂ ਹੋਇਆ ਮਤਲਬ ਜਿਹੜਾ?
ਸਰ, ਇਹ ਡੰਗਾ ਪਹਿਲੇ ਕਾਫੀ ਦਿਨਾਂ ਤੋਂ ਨਾ ਪਹਿਲੇ ਖਾਰ ਪਈ ਸੀ, ਡੰਗਾ ਡਿੱਗਿਆ ਸੀਗਾ ਪਹਿਲੇ ਮੀਂਹ ਮੂੰਹ ਕਰਕੇ।
ਅੱਛਾ।
ਤੇ ਉਹਦੇ ਕਰਕੇ ਖਾਰ ਪਈ ਸੀਗੀ ਤੇ ਲੋਕੀ ਗੱਡੀਆਂ ਗੁੱਡੀਆਂ ਨਹੀਂ ਲਾਉਂਦੇ ਸੀ, ਪਤਾ ਸੀ ਪਹਿਲੇ ਟੋਆ ਪਿਆ ਤੇ ਖਾਰ ਪਈ ਆ, ਤੇ ਉਸ ਕਰਕੇ ਸਰ ਇਹ ਅੱਜ ਅਚਾਨਕ ਹੀ ਪਤਾ ਨਹੀਂ ਨਾ ਗੱਡੀ ਲੈ ਕੇ ਆਏ ਆ ਤੇ ਇਹਨਾਂ ਨੂੰ ਮੋਰੇ ਪਤਾ ਨਹੀਂ ਲੱਗਾ ਟੋਆ ਆ ਪਿਆ, ਤੇ ਗੱਡੀ ਲੱਗੇ ਉੱਥੇ ਲਾਣ ਤੇ ਸਾਈਡ ਨੂੰ ਲੱਗੇ ਨੱਪਣ, ਰਸ਼ ਪਿਆ ਮੇਲਿਆਂ ਕਰਕੇ, ਤੇ ਫਿਰ ਇਹ ਗੱਡੀ ਥੱਲੇ ਥੱਲੇ ਪਲਟੀ ਖਾ ਗਈ ਜੀ ਫਿਰ।
ਪਲਟੀ ਖਾ ਗਈ। ਬਚਾਅ ਹੋ ਗਿਆ?
ਹਾਂਜੀ, ਡਰਾਈਵਰ ਦਾ ਬਚਾਅ ਹੋ ਗਿਆ ਜੀ।
ਇਹ ਸਭ ਤੋਂ ਵੱਡੀ ਹੈਗੀ ਪੀਡਬਲਯੂ ਦੀ ਮਿਹਰਬਾਨੀ। ਇਹਨਾਂ ਨੂੰ ਉਦੋਂ ਵੀ ਅਸੀਂ ਕਿਹਾ, ਮੈਂ ਕਿਹਾ ਭਾਜੀ ਇਹ ਡੰਗਾ ਪੈਂਦਾ ਵੀ ਇੱਥੇ ਕੋਈ ਨਾ ਕੋਈ ਅਸੀਂ ਜੰਮਣ ਪਲਣ ਸਾਡਾ ਇੱਥੇ ਹੀ ਆ।
ਤੁਸੀਂ ਵੀ ਇੱਥੇ ਦੇ ਹੋ? ਅੱਛਾ।
ਇਹ ਤਾਂ ਭਾਜੀ ਨੋਰਮਲ, ਇਹ ਤਾਂ ਪਤਾ ਨੀ ਕਿੰਨੀਆਂ ਕੱਢ ਕੇ ਖੜੇ ਹੋ ਆ।
ਅੱਛਾ, ਪਹਿਲਾਂ ਵੀ ਹੋਇਆ?
ਹਾਂ, ਪਹਿਲਾਂ ਉੱਪਰ ਬੱਸ ਪਲਟੀ ਆ ਤੋਂ ਸੱਤ ਸਾਲ ਪਹਿਲਾਂ।
ਅੱਛਾ।
ਉਹੀ ਕੱਲੀਆਂ 'ਚ ਪਾ ਕੇ ਲਿਆਏ ਸੀ ਬੰਦੇ ਉਹ। ਠੀਕ ਹੈ ਜੀ।
ਇਹਨਾਂ ਪ੍ਰਸ਼ਾਸਨ ਨੂੰ
ਇਹ ਭਾਈ ਗਲਤੀ ਇਹਨਾਂ ਦੀ ਹੈ ਭਾਜੀ।
ਸਰ, ਪਹਿਲੇ ਵੀ ਇਹਨਾਂ ਨੇ
ਜੇ ਡੰਗਾ ਪੱਕਾ ਹੁੰਦਾ ਨਾ ਗੱਡੀ ਬਹਿੰਦੀ ਏ। ਗਲਤੀ ਉਹਦੀ ਵੀ ਨਹੀਂ, ਕਿ ਮੁੰਡੇ ਨੇ ਮੋਰੇ ਕੱਟ ਮਾਰਿਆ ਭਾਜੀ, ਲੋਡ ਗੱਡੀ ਆ। ਇਹ ਲੋਕੀ ਸਮਝਦੇ ਲੋਡ ਗੱਡੀ ਨੂੰ ਮਜ਼ਾਕ।
ਸਰ, ਪ੍ਰਸ਼ਾਸਨ ਸਰ, ਪ੍ਰਸ਼ਾਸਨ ਪ੍ਰਸ਼ਾਸਨ ਨੂੰ ਚਾਹੀਦਾ ਕਿ ਪਹਿਲੇ ਮੇਲਿਆਂ ਪਤਾ ਵੀ ਮੇਲੇ ਚੱਲਣੇ ਆ ਮਾਤਾ ਦੇ, ਇਹ ਮੇਲੇ ਤੋਂ ਪਹਿਲੇ ਕੰਮ ਹੋਣੇ ਚਾਹੀਦਾ ਸੀਗਾ, ਪਰ ਲੇਕਿਨ ਨਹੀਂ ਕਰਵਾਇਆ ਗਿਆ।
ਮੈਂ ਵੀ ਡਰਾਈਵਰੀ ਲਾਈਨ ਤੇ ਅੰਕਲ।
ਇਹ ਨਗੇਲੀ ਕੀਤੀ ਗਈ, ਇੱਕ ਇੱਕ ਨਗੇਲੀ ਹੈ, ਇਹ ਨਹੀਂ ਕੀਤਾ ਗਿਆ। ਪਤਾ ਵੀ ਮੇਲੇ
ਪਲਟਦੀ ਆ, ਰੱਬ ਨਾ ਕਰੇ ਕਿਤੇ ਪਾਸੇ ਡੇਪਾਂ ਦੀ।
ਪਤਾ ਵੀ ਮੇਲੇ ਚੱਲਣੇ ਆ ਮਾਤਾ ਦੇ, ਪਰ ਫਿਰ ਵੀ ਇਹ ਪਹਿਲੇ ਵੀ ਪਾਇਆ ਪਿਆ ਗਿਆ, ਪਹਿਲੇ ਵੀ ਪਾਇਆ ਗਿਆ, ਫਿਰ ਫਿਰ ਵੀ ਨਹੀਂ ਕਰਵਾਇਆ ਗਿਆ ਕੰਮ ਇਹ।